ਵੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਇਹ ਪੁੱਛਿਆ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਤੇ ਰਹੇ ਧਿਆ ਪੰਚਕ ਮੁੱਦਿਆਂ ਜਿਹਨਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾ ਕੀਤਾ ਕਿ ਨਹੀਂ ਕੀਤਾ ਹਾਂ ਜਾਂ ਨਾਂਟ ਜਵਾਬ ਦੇਣਾ ਹੈ ਹਾਂਜੀ ਇਹ ਤੇ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ਪੁੱਲਾ ਹੋਈਆਂ ਆਭੇਤਨ ਪੜੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇ ਜਾਓ ਸਵਾਲ ਮੈਂ ਪੜ ਰਿਹਾ ਹਾਂ ਸੰਕੇਤ ਸਮਝ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕਿ ਗਤਨ ਕਰਨ ਵਾਲੇ ਜਾਨਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਹਾਂਜੀ ਇਹਜਾ ਸਵਾਲ ਹੈ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸੌਤਾ ਸਾਧ ਜੇ ਸਿਰੋਤ ਉਹ ਦਰਜ ਕਿ ਐਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਆਪ ਦੇ ਦਰਾਂ ਖੁੱਲ੍ਹਾ ਹੋਈਆਂ ਉਸੇ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ ਇਹ ਹਾਂਜੀ ਚੌਥਾ ਸਵਾਲ ਤੁਹਾਡੇ ਤੇ ਹੈ ਕਿ ਸੌਤਾ ਸਾਧ ਨੂੰ ਵਾਪਸੇ ਦਿਵਾਉਣੀ ਉਵੇਂ ਬਿਨਾਂ ਕਿਸੇ ਦੇ ਮੰਗਰ ਤੋਂ ਜਿਵੇਂ ਤੁਸੀਂ ਜੱਥੇਦਾਰਾਂ ਨੂੰ ਆਪਰੇ ਰੈਸ ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟਾਂ ਵੀ ਦੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉਥੇ ਉਹਨਾਂ ਨੂੰ ਕੋਈ ਚਿੱਠੀ ਦੇਣੀ ਕਿ ਸਰਸੇਵਾਲੇ ਸਾਧੂ ਨੂੰ ਮਾਫ ਕਰ ਦਿਓ ਉਹ ਤੁਸੀਂ ਗੁਨਾਹ ਕੀਤਾ ਕਿ ਨਹੀਂ ਕੀਤਾ ਸਭ ਆਇਆ ਨਾ ਸਰਕਾਰਾਂ ਦੇ ਦੌਰਾਨ ਬਹੁਤ ਉਲਝ ਹੋਈਆਂ ਪੈਨ ਐ ਚੱਕੇ ਬਖਸ਼ੀ ਤੁਸੀਂ ਸੌਦਾ ਸਾਧ ਨੂੰ ਆਪਰੇ ਘਾਰਿਕ ਜਥੇਦਾਰਾਂ ਨੂੰ ਬੁਲਾ ਕੇ ਮਵਾਕ ਦੇਣ ਬਾਰੇ ਕੀ ਹੈ ਜਾਂ ਨਹੀਂ ਕਿਹਾ ਇਸ ਘਾਰਾ ਨੇ ਬੜੀ ਹਾਇ ਆਨ ਦਾ ਜਵਾਬ ਦਿਓ ਤੁਸੀਂ ਆਪਣੇ ਰਿਟੈਚ ਤੇ ਤਤ ਸਾਫ ਜਥੇਦਾਰਾਂ ਨੂੰ ਬੁਲਾ ਕੇ ਸੌਦਾ ਸਾਧ ਨੂੰ ਦੇਣਾ ਮੰਗੇ ਮਵਾਕ ਦੇਣ ਬਾਰੇ ਕੀ ਹੈ ਜਾਂ ਨਹੀਂ ਕਿਹਾ ਇਹ ਹਾਂ ਜਾਂ ਨਾ ਦੱਸੋ ਕਿਸੇ ਤਰ੍ਹਾਂ ਦਾ ਫੜਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ ਭਾਰ ਮੁਕਤ ਹੋ ਜਾਓਗੇ ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਦੇ ਤਰ੍ਹਾਂ ਪਰਮੰਸ਼ੀ ਬਖਸ਼ ਜਾਓਗੇ ਹਾਂਜੀ ਤੁਹਾਡੀ ਸਰਕਾਰ ਵੇਲੇ ਗੁਰੂ ਬ੍ਰਹਮ ਸਰ ਜੀ ਮਹਾਰਾਜ ਦੇ ਸਰੂਪ ਜਿਹੜੇ ਸਨ ਉਹ ਚੋਰੀ ਹੋਏ ਚੰਤਾ ਦੇ ਉੱਤੇ ਪੋਸਟਰ ਲਾਏ ਗਏ ਵੰਗਾਰਿਆ ਗਿਆ ਸਿਖਾ ਨੂੰ ਗੰਦੀਆਂ ਗਾਰਾਂ ਉਹਨਾਂ ਪੋਸਟਰਾਂ ਤੇ ਲਿਖਿਆ ਗਿਆ ਕੋਸੇ ਵੱਡਾ ਚੋਲੇ ਕਰਨ ਵਾਲਿਆਂ ਨੂੰ ਲੱਭਣ ਵਿੱਚ ਨਾਕਾਮ ਰਹਿ ਜਾਂ ਤੁਸੀਂ ਲੱਭਿਆ ਨਹੀਂ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਤੁਸੀਂ ਉਹਨਾਂ ਗੁਸ਼ਟਾਂ ਦੇ ਉਸਤ ਪਨਾਈ ਕੀਤੇ ਉਹਨਾਂ ਪਰ ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਾ ਬਹਿਮਲ ਕਣਾ ਜਾਂ ਕੋਟਪੁਰਾ ਜਾ ਕੇ ਸੰਗਤਾਂ ਮਹੌਲੇ ਇਕੱਠੀਆਂ ਹੋ ਕੇ ਬੈਠੀਆਂ ਉਥੇ ਦੋ ਸਿੱਖ ਤੁਸੀਂ ਗੋੜੀਆਂ ਮਾਰ ਕੇ ਭੁੰਡੇ ਇਹ ਤੁਹਾਡੀ ਸਰਕਾਰ ਵળે ਹੋਇਆ ਇਹ ਗੁਰਾਤ ਉਸ ਬੰਦੇ ਹੋ ਕੇ ਨਹੀਂ ਹੋਇਆ ਜੀ ਜਦੋਂ ਤੁਸੀਂ ਸ਼ਰੋਅ ਕਮੇਟੀ ਨੂੰ ਕਹਿ ਕੇ ਤੇ ਸੰਸਦ ਸਾਹਿਬ ਦੇ ਮਾਫੀਬਾਰਾ ਜਿਹੜਾ ਫੈਸਲਾ ਸੀ ਉਹਨੂੰ ਸਹੀ ਕਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਘੋਰਖ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣ ਕਮੇਟੀ ਕੋਲੋਂ ਗੌਰਤ ਦੇ ਪੈਸਿਆਂ ਦੀ ਗੋਬਰ ਤੋਂ ਕਰਵਾਈ ਗਈ ਔਰ ਆਪਣੀ ਵਿਵਾਈ ਹੋਈ ਵਾਕੀ ਨੂੰ ਸਹੀ ਤਰ੍ਹਾਂ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਹੋਂ ਤੁਸੀਂ ਗੁਨਾਹ ਕੀਤਾ ਹਾਂਜੀ